ਖੋਲ।
ਬੋਲਦੀਆਂ ਕਿ ਨਹੀਂ? ਨਾ ਇੰਨਾ ਟਾਈਮ ਲਾਤਾ ਤੂੰ ਹੈਂ?
ਨਾ ਤੂੰ
ਚੱਲ ਖੜੀ ਹੋ ਜਾ, ਢੰਗ ਜੇ ਕਰੀ ਜਾਨੀ।
ਪ੍ਰੀਤ, ਕੀ ਕਰੀ ਜਾਂਦੀ ਆ?
ਆ ਨਮਾਰ ਜੀ ਸੈੱਟ ਕਰੀ ਜਾਂਦੀ ਸੀ ਜੀ। ਤੁਸੀਂ ਤਾਂ ਨਾ ਮੀਂਹ 'ਚ ਮੰਜੇ ਸਾਰੇ ਖਰਾਬ ਕਰਤੇ, ਮੈਂ ਕਿਹਾ ਚੱਲ ਦੁਬਾਰਾ ਭਰਾ ਲਾਂਗੇ।
ਚੱਲ ਕੋਈ ਨਹੀਂ, ਮੈਂ ਤਾਂ ਐਂ ਕਹਿੰਦਾ ਸੀ, ਤੇਰੇ ਕੋਲੇ ਹੈਗਾ ਸੌ ਡੇਢ ਸੌ ਰੁਪਈਆ?
ਕਿਉਂ, ਮੇਰੇ ਕੋਲ ਪੈਸੇ ਕਿੱਥੋਂ ਆ ਗਏ?
ਉਹ ਮੈਂ ਕਿਹਾ ਹੋਣਗੇ। ਮੈਂ ਐਂ ਕਹਿੰਦਾ ਸੀ, ਤੈਨੂੰ ਪਤਾ ਮੈਂ ਦਵਾਈ ਵੀ ਖਾਈ ਜਾਂਦਾ ਗਾ, ਫਿਰ ਇੱਕੇ ਲਖਤ ਤਾਂ ਕਿੱਥੇ ਛੱਡੀ ਜਾਂਦੀ ਹੈ ਦਾਰੂ। ਇੱਕ ਅੱਜ ਠੰਡ ਜੀ ਸੀ ਤੇ ਜੀ ਜਿਹਾ ਕਰੀ ਜਾਂਦਾ ਸੀ ਵੀ ਚੱਲ ਪਊਆ ਕੁ ਲਾ ਲੂੰਗਾ ਮੈਂ।
ਨਾ ਤੂੰ ਐਂ ਤਾਂ ਦੇਖ ਲਾ, ਮੈਂ ਕਿਹੜਾ ਉੱਥੇ ਕਿਤੇ ਕੰਮ ਤੇ ਲੱਗੀ ਹੋਈ ਸੀਗੀ ਵੀ ਤੈਨੂੰ ਪੈਸੇ ਲਿਆ ਕੇ ਦੇ ਦਾਂ।
ਉਹ ਤਾਂ ਠੀਕ ਆ, ਐਂ ਤਾਂ ਮਹਾਂ ਕੀ ਆ, ਤੇਰੇ ਭਰਾਵਾਂ ਨੇ ਦਿੱਤਾ ਹੋਵੇ ਸੌ ਸੌ ਰੁਪਈਆ, ਐਂ ਤਾਂ ਦਿੱਤੀ ਹੋਣਗੇ। ਜਮਾਂ
ਕਿਉਂ, ਮੇਰੇ ਭਰਾ ਕੀ ਤੇਰੇ ਵਾਸਤੇ ਦੇਣਗੇ?
ਨੰਗੀ ਤੁਰੇ ਫਿਰਦੇ ਉਹ।
ਐਂ ਕਿਵੇਂ ਬੋਲ ਦਾਂਗਾ ਮੇਰੇ ਪੇਕਿਆਂ ਨੂੰ?
ਲੈ ਫਿਰ ਬੋਲਾਂਗੇ ਉਹਨਾਂ ਕੁੜੀ।
ਨਾ ਤੂੰ ਵ- ਵੱਡਾ ਸ਼ਾਹੂਕਾਰ ਆ।
ਮੈਂ ਤਾਂ ਚੱਲ ਜਿਹੋ ਜਿਹਾ ਹੈਗਾ ਗਾ, ਤੈਨੂੰ ਆਉਂਦੀ ਨੂੰ ਕੋਈ ਦੇ ਤਾਂ ਸਕਦੇ ਆ ਸੌ ਦੋ ਸੌ ਰੁਪਈਆ, ਖਾਲੀ ਨਹੀਂ ਮੋੜਦਾ ਹੁੰਦਾ ਅਗਲਾ।
ਮੇਰੇ ਭਰਾਵਾਂ ਨੂੰ ਨੰਗ ਨੁੰਗ ਜੇ ਨਾ ਕਹਿ ਨਾਲੇ। ਨਾ ਉਦੋਂ ਕਿਵੇਂ ਮੂਹਰੇ ਹੱਥ ਬੰਨ੍ਹਦਾ ਸੀਗਾ ਮੇਰੇ ਭਰਾ ਦੇ ਵੀ ਇੱਕ ਵਾਰ ਤੋਰ ਦੇ ਨਾਲ ਮੇਰੇ। ਉਦੋਂ ਤਾਂ ਬੜਾ ਕਹਿੰਦਾ ਸੀਗਾ ਵੀ ਮੈਂ ਕਿਤੋਂ ਮਰਜ਼ੀ ਲਿਆ ਕੇ ਦੇਵਾਂ, ਹੁਣ ਤੇਰੇ ਕੋਲ ਕੋਈ ਕੁਛ ਨਿਕਲਦਾ ਵੀ ਹੈ ਨਹੀਂ।
ਇਹਦਾ ਮਤਲਬ ਜੇ ਮੈਂ ਉੱਥੇ ਹੱਥ ਬੰਨ ਲਏ, ਇਹਦਾ ਮਤਲਬ ਮੈਂ ਡਰਦਾਗਾ?
ਉਦੋਂ ਕਿਵੇਂ ਮਿੰਨਤਾਂ ਜੀਆਂ ਕਰਦਾ ਸੀਗਾ।
ਤੂੰ ਬਾਲਾ ਜਾਣਾ ਬੋਲ,
ਤੇਰੇ ਹੈ ਨਹੀਂ ਗੇ ਲੱਛਣ ਘਰ ਵਸਾਉਣ ਵਾਲੇ।
ਤੂੰ ਬਾਲਾ ਜਾਣਾ ਬੋਲ। ਉਹ ਤੇਰਾ ਭਰਾ ਜਾਂ ਉਹ ਹਵਾਈ ਕਰਦਾ ਸੀ ਉੱਥੇ ਪੰਚਾਇਤ ਮੂਹਰੇ, ਗੁੱਸਾ ਤਾਂ ਮੈਨੂੰ ਬਥੇਰਾ ਚੜਿਆ ਸੀ, ਮਹਾ ਚੱਲ ਕੋਈ ਇਹਨੂੰ ਫੇਰ ਹੀ ਦੇਖੂੰਗਾ।
ਉਦੋਂ ਤਾਂ ਤੂੰ ਪਤੰਦਰ ਮੂਹਰੇ ਬੋਲਿਆ ਵੀ ਨਹੀਂ ਹੈਗਾਗਾ।
ਆ ਬੋਲਿਆ ਨਹੀਂ ਹੈਗਾ,
ਉਹ ਤਾਂ ਹੱਥ ਬੰਨਣ ਲੱਗ ਗਿਆ ਵੀ ਇੱਕ ਵਾਰੀ ਤੋਰ ਦੋ ਮੇਰੇ ਨਾਲ।
ਮੇਰੇ ਡਿੱਕੇ ਨਹੀਂ ਚੜੇ ਫਿਰ ਤੇਰੇ ਭਾਈ, ਕੱਲੇ ਕੱਲੇ ਦੀ ਬੱਦਰੀ ਬਣਾ ਦੂੰ ਮੈਂ ਜਿੱਦੇ ਫਸ ਗਏ।
ਤੂੰ ਮੇਰੇ ਭਰਾ ਦੇ ਹੱਥ ਲਾ ਕੇ ਦਿਖਾ ਦੀ।
ਤੇ ਹੁਣ ਬੋਲ ਕੇ ਦਿਖਾਵੇ ਉਹ ਮੈਨੂੰ, ਫੇਰ ਦੱਸੂ ਪਤਾ।
ਕੋਈ ਨਾ, ਮੈਂ ਉਹਨਾਂ ਨੂੰ ਹੁਣੀ ਫੋਨ ਕਰਕੇ ਬੁਲਾਉਣੀ ਆ।
ਫੋਨ ਕਰਦੀਆਂ ਨਾਲੇ ਹੋਰ। ਮੈਨੂੰ ਤਾਂ ਯਾਰ, ਮੈਨੂੰ ਤਾਂ ਆਹ ਗੱਲ ਤੋਂ ਹੈਰਾਨੀ ਆ, ਨਹੀਂ ਕੁੜੀ ਨੂੰ ਅਗਲਾ ਸੌ ਦੋ ਸੌ ਰੁਪਿਆ ਵੀ ਦੇ ਦਿੰਦਾ ਹੁੰਦਾ ਵੀ ਚੱਲ ਭਈ ਸਾਡੀ ਕੁੜੀ ਆ।
ਫੇਰ ਬੋਲ ਕੇ ਦਿਖਾਈ। ਤੂੰ ਕੰਮ ਕਰ ਲੈ।
ਕੰਮ ਕਰ ਲੈ, ਮੈਂ ਕਰੀ ਜਾਂਦਾ, ਤੈਨੂੰ ਦੱਸੀ ਆ ਨਾ ਦਵਾਈ ਚੱਲੀ ਜਾਂਦੀ ਆ, ਹੁਣ ਤੂੰ ਬਾਹਲਾ ਬੋਲਦੀ ਆ।
ਮੰਗ ਤੇ ਮੰਗੂ ਪੈਸੇ ਮੰਗੀ ਜਾਊਗਾ।
ਹਾਂ ਜੇ ਨਾ ਬੋਲ, ਮਾਰਿਆ ਥਾਪੜਾ ਨਾ ਖੂੰਜੇ ਨਾਲ ਵੱਜੇਗੀ ਜਾ ਕੇ।
ਤੂੰ ਮੇਰੇ ਹੱਥ ਲਾ ਕੇ ਦਿਖਾ।
ਕੀ ਹੱਥ ਲਾ ਕੇ ਦਿਖਾਣ ਵਾਲੇ ਹੋਰ?
ਇਹ ਤਾਂ ਪਹਿਲਾਂ ਹੀ ਸੀ ਜਿਹੜੀ ਮੈਂ ਤੇਰੇ ਤੋਂ ਕੁੱਟ ਖਾ ਲੈਂਦੀ ਸੀਗੀ।
ਆਹ ਦੇਖ, ਮੈਂ ਤਾਂ ਅੱਜ ਪੀ ਕੇ ਆਉਂਗਾ, ਆਹ ਮੋਬਾਈਲ ਵੇਚੂੰਗਾ, ਪੂਰਾ ਰੱਜ ਕੇ ਆਉਂਗਾ। ਕਰ ਲਾ ਮੇਰਾ ਕੀ ਕਰਨਾ ਤੂੰ।
ਪੀ ਆਈ ਆਹੀ ਮੂੰਹ ਤੋਂ ਪੀਣਾ ਤਾਂ ਜਾਣਦਾਗਾ।
ਮੈਂ ਪੀਊਂਗਾ ਆਪਦੇ ਪੈਸਿਆਂ ਦਾ ਪੀਣਾ ਕਿ ਤੇਰੇ ਭਰਾਵਾਂ ਤੋਂ ਪੈਸੇ ਫੜ ਕੇ ਪੀਣਾ, ਦੱਸ?
ਤੂੰ ਬੜੀ ਘਰੇ।
ਬੜੀ ਘਰੇ ਕੀ ਕਰ ਲੇਂਗੇ? ਆ ਮੋਬਾਈਲ ਸਾਰੇ ਵੇਚ ਕੇ ਆਉਂ ਅੱਜ, ਦੇਖੀ ਡੱਕ ਕੇ ਆਉਂਗਾ। ਪੰਜ ਦਿਨਾਂ ਦਾ ਰਾਸ਼ਨ ਹੋ ਜੂ ਮੇਰਾ, ਪੰਜ ਦਿਨਾਂ ਦਾ। ਪੰਜ ਦਿਨ ਫੁੱਲ ਪੀਊਂਗਾ। ਨਾਲੇ ਬੁਲਾ ਲਈ ਆਪਦੇ ਭਾਈ ਨੂੰ, ਕੀ ਕਰ ਲੈਣਗੇ ਮੇਰਾ?
ਕੋਈ ਨਾ ਕਰਦੀ ਆ ਮੈਂ ਉਹਨਾਂ ਨੂੰ ਫੋਨ ਵੀ ਆਹ ਹੁਣ ਫੇਰ ਲੱਗ ਗਿਆ ਇਹ ਲੱਛਣ ਕਰਨ।
ਓਏ ਤੂੰ ਟਿਕ ਜਾ, ਟਿਕ ਜਾ। ਜਦੋਂ ਮੇਰੇ ਦੋ ਪੈਗ ਲੱਗੇ ਹੁੰਦੇ ਆ ਨਾ, ਉਦੋਂ ਕਰ ਦਿੰਦੇ ਆ, ਪ੍ਰਾਹੁਣਾ ਜੀ, ਪ੍ਰਾਹੁਣਾ ਜੀ। ਡਰਦੇ ਆ ਮੈਥੋਂ ਵੀ ਕਿਤੇ ਊਂ ਨਾ ਡਾਂਗ ਖੜਕ।
ਉਦੋਂ ਤਾਂ ਤੂੰ ਹੀ ਉਹਨਾਂ ਮੂਹਰੇ ਹੱਥ ਬੰਨ੍ਹਦੇ ਸੀ, ਇੱਕ ਵਾਰੀ ਤੋੜ ਦੋ ਜੀ ਇਹਨੂੰ, ਇੱਕ ਵਾਰੀ ਤੋੜ ਦੋ, ਅੱਗੇ ਤੋਂ ਨਹੀਂ ਮੈਂ ਗਲਤੀ ਕਰਦਾ।
ਉਹ ਮੈਂ ਮਹਾ ਸਿਆਣੇ ਬੰਦੇ ਬੈਠੇ ਸੀ, ਮੈਂ ਤਾਂ ਉਹ ਕਰਨ ਲੱਗ ਗਿਆ। ਇਹਦਾ ਮਤਲਬ ਇਹ ਨਹੀਂ ਵੀ ਮੈਂ ਡਰਦਾਗਾ। ਮੈਂ ਚੱਲਿਆ, ਦੇਖੀ ਇਹ ਬਾਹਲਾ ਜਾਣਾ ਬੋਲ।
ਤੇ ਡਰਦਾ ਹੀ ਸੀਗਾ, ਡਰਦਾ ਹੀ ਸੀ।
ਹੁਣ ਮੈਂ ਪੀ ਕੇ ਆਉਣਾ, ਦੇਖੀ ਤੇਰੀ ਛੱਤਰ ਪਰੇਡ ਹੁੰਦੀ। ਤੂੰ ਕਰ ਲੈ ਕੀ ਕਰਨਾ।
ਤੂੰ ਮੇਰੇ ਹੱਥ ਲਾ ਕੇ ਦਿਖਾਈ।
ਹੱਥ ਲਾ ਕੇ ਕੀ, ਤੇਰੇ ਭਰਾਵਾਂ ਨੂੰ ਸੱਦ ਲਈ ਭਾਵੇਂ, ਉਹਨਾਂ ਦੇ ਸਾਹਮਣੇ ਤੇਰੀ ਗੁੱਤ ਖੜਕਾਉਂ, ਦੇਖੀ ਚੱਲੀ। ਮੈਂ ਚੱਲਿਆ, ਠੇਕੇ ਤੇ ਚੱਲਿਆ।
ਜਾ ਵਗ ਜਾ, ਵਗ ਜਾ। ਹਾਏ ਹਾਏ, ਮੈਂ ਕੀ ਕਰਾਂ ਹੁਣ? ਇਹ ਕੰਜਰ ਰਾਤ ਨੂੰ ਡੱਕ ਕੇ ਆਊਗਾ, ਬੂ ਮੈਂ ਕਿਵੇਂ ਰਹੂੰਗੀ? ਇਹ ਤਾਂ ਆ ਕੇ ਜਲੂਸ ਕੱਢੂਗਾ, ਮੇਰੀ ਬੇਇੱਜ਼ਤੀ ਕਰਵਾਊਗਾ। ਨਾ ਤਾਂ ਘਰ ਦੀਆਂ ਕੋਈ ਚੀਜ਼ਾਂ ਛੱਡਦਾਗਾ, ਕੂਲਰ ਆ ਉਹ ਵੇਚਤਾ, ਆ ਹੁਣ ਨਵਾਂ ਕੂਲਰ ਆ, ਇਹਦੀ ਟੈਨਸ਼ਨ ਲੱਗ ਰਹੀ ਕਿਤੇ ਇਹ ਵੀ ਨਾ ਟਪਾ ਦੇ। ਇਹ ਨਹੀਂ ਕਦੇ ਵੀ ਸੁਧਰਦਾ ਹੈਗਾਗਾ। ਕੁੱਤੇ ਦੀ ਪੂੰਛ ਕਦੇ ਸਿੱਧੀ ਨਹੀਂ ਹੁੰਦੀਗੀ।
ਮੀਤ,
ਹਾਂਜੀ,
ਉਹ ਮੈਨੂੰ ਚਾਬੀ ਲੱਭ ਕੇ ਦੇ ਯਾਰ ਉਹਦੀ ਅਲਮਾਰੀ ਦੀ।
ਉੱਥੇ ਤਾਂ ਪਈ ਹੈ ਜੀ।
ਚਾਚਾ ਪੈਸੇ ਮੰਗੀ ਜਾਂਦਾ, ਮੈਂ ਪੈਸੇ ਦੇਣੇ ਆਗੇ ਪਹਿਲੀ ਤੋਂ।
ਓਏ ਉੱਥੇ ਫੋਟੋ ਕੋਲ ਤਾਂ ਪਈ ਹੈ, ਮੈਂ ਉੱਥੇ ਰੱਖ ਕੇ ਗਈ ਸੀ।
ਮੈਨੂੰ ਨਹੀਂ ਸਹੀ ਸੂਈ ਹੈਗੀ ਉੱਥੇ, ਭਾਲ ਕੇ ਦੇ ਕਿੱਥੇ ਧਰੀ ਆ।
ਆ ਜਾਓ, ਕੰਮ ਛਡਾਤਾ।
ਪਤਾ ਨਹੀਂ ਕਿੱਥੇ ਰੱਖਤੀ, ਮੈਨੂੰ ਤਾਂ ਸਾਰੇ ਭਾਲ ਲਈ, ਮੈਨੂੰ ਤਾਂ ਇੱਥੇ ਹੀ ਨਹੀਂ ਗਈ।
ਮੈਂ ਤਾਂ ਇੱਥੇ ਹੀ ਰੱਖਦੀ ਹੁੰਦੀ, ਤੁਹਾਨੂੰ ਪਤਾ ਤਾਂ ਹੈਗਾ। ਚਾਬੀ ਕਿੱਧਰ ਗਈ?
ਜਿੱਥੇ ਤੂੰ ਰੱਖਦੀ ਹੁੰਦੀ ਉੱਥੇ ਤਾਂ ਮੈਂ ਸਾਰੇ ਭਾਲ ਲਈ।
ਮੈਂ ਤਾਂ ਇੱਥੇ ਹੀ ਰੱਖ ਕੇ ਗਈ ਸੀਗੀ। ਆਹ ਪਈ ਹੈ, ਲੈ ਆ ਇੱਧਰ ਕਿਵੇਂ ਵਗ ਗਈ? ਆਹ ਦੇਖੋ, ਦਿਸ
ਮੈਂ ਤਾਂ ਫੋਟੋਆਂ ਕੋਲ ਉਰੇ ਦੇਖ ਕੇ ਗਿਆ, ਮੈਨੂੰ ਤਾਂ ਇੱਥੇ ਹੀ ਨਹੀਂ।
ਸੋਨੂੰ ਹੀ ਨਹੀਂ ਦਿਸੀ। ਉਹ ਕਿਤੇ ਹੱਥ ਹੁੱਥ ਵੱਜਿਆ ਹੋਣਾ, ਪਿਛਾਂਹ ਹੋ ਗਈ ਹੋਣੀ ਹੈ।
ਲੈ ਕੱਢ ਕੇ ਦੇ।
ਇੱਕ ਤਾਂ ਚਾਬੀਆਂ ਵਾਲੀਆਂ ਨੇ, ਆਹੀ ਹੋਣੀ ਹੈ।
ਕਿੰਨੇ ਤੈਨੂੰ ਫੋਨ ਲਾਤੇ, ਨਾ ਤੇਰਾ ਫੋਨ ਲੱਗਿਆ। ਮੈਂ ਕਿਹਾ ਮੈਂ ਚਾਬੀਆਂ ਪੁੱਛ ਲਾਂ।
ਕੀ ਦੱਸਾਂ, ਫੋਨ ਨਾ ਪਾਣੀ 'ਚ ਡਿੱਗ ਗਿਆ, ਮੁੜ ਕੇ ਉਹ ਸੁਕਾਈ ਗਈ, ਧੁੱਪ ਨਿਕਲੀ ਨੀ ਗੀ। ਮੈਂ ਧੋਂਦੀ ਸੀ ਕੱਪੜੇ, ਮੈਂ ਕਿਹਾ ਚਲ ਮਾਂ ਬਿਮਾਰ ਹੈਗੀ।
ਇਹ ਤਾਂ ਪੈਸੇ ਮੈਨੂੰ ਥੋੜੇ ਲੱਗਦੇ ਨੇ।
ਕਿਉਂ, ਕਿੰਨੇ ਰੁਪਏ ਸੀ?
ਪੰਜਾਹ ਹਜ਼ਾਰ।
ਹੋਊਗਾ ਪੰਜਾਹ ਹਜ਼ਾਰ ਫਿਰ।
ਮੈਨੂੰ ਕਾਹਨੂੰ ਨਹੀਂ ਪਤਾ ਵੀ ਪੰਜਾਹ ਹਜ਼ਾਰ ਰੁਪਇਆ ਕਿੰਨਾ ਹੁੰਦਾਗਾ।
ਜਿੰਨੇ ਦਿੱਤੇ ਸੀ ਉਨੇ ਹੀ ਨੇਗੇ।
ਇਹਦਾ ਰੁਪਈਏ ਤੀਹ ਹਜ਼ਾਰ ਆ।
ਫਿਰ ਮੈਨੂੰ ਕੀ ਪਤਾ ਹੈਗਾ, ਮੈਂ ਤਾਂ ਮੈਂ ਤਾਂ ਐਂ ਰੱਖਤੇ ਸੀ ਸਾਰੇ ਇਕੱਠੇ ਕਰਕੇ।
ਤੇ ਚਾਬੀਆਂ ਤੇਰੇ ਲਵੇ ਸੀ।
ਆ ਦੇਖਾਂ ਭਲਾ ਕੀ ਰੌਲਾ ਜਿਹਾ ਪਈ ਜਾਂਦਾ ਹੈ।
ਤੂੰ ਸਿੱਧੀ ਹੋ ਕੇ ਨਾ ਮੈਨੂੰ ਪੈਸੇ ਪੂਰੇ ਕਰ ਦੇ।
ਮੈਂ ਦੂਰੀ ਵਾਰੀ ਦੇਖ ਲੈਣੀ ਫੜ ਕੇ।
ਲੈ ਲੜੀ ਜਾਂਦੇ ਆ, ਅੱਜ ਆਇਆ ਮੌਕਾ ਤਾਂ ਹੁਣ ਮਾਰੂ ਮੌਕੇ ਤੇ ਚੌਕਾ। ਹੂੰ ਕੀ ਗੱਲਾਂ ਕਰਦੇ ਆ ਇਹ, ਇਹਦੇ ਭਾਰੀ ਕੋਈ ਪਤਾ ਹੀ ਨਹੀਂ ਲੱਗਦਾ ਕੁਛ।
ਮੈਂ ਤਾਂ ਇੱਥੇ ਹੀ ਰੱਖੇ ਸੀ।
ਦੋ ਦਿਨਾਂ ਦੇ ਵਿੱਚ ਅੱਧੇ ਰਹਿ ਗਏ ਪੈਸੇ ਤਾਂ।
ਵੀ ਕੀ ਰੌਲਾ ਜਿਹਾ ਪਾ ਰੱਖਿਆ ਹੈ?
ਆ ਪੈਸੇ ਘਟ ਗਏ, ਪੰਜਾਹ ਹਜ਼ਾਰ ਫੜਾਇਆ ਸੀਗਾ, ਰੁਪਈਆ ਵੀਹ ਹਜ਼ਾਰ ਘਟੀ ਜਾਂਦਾ।
ਚੱਲ ਮੇਰੀ ਗੱਲ ਸੁਣ ਲੈ ਪੁੱਤ ਬਣ ਕੇ, ਕਹਿੰਦੇ ਝੁੱਗਾ ਚੱਕਾਂਗੇ ਆਪਦੇ ਢਿੱਡ ਨੰਗਾ ਹੋਊਗਾ, ਤੂੰ ਰੌਲਾ ਨਾ ਪਾ। ਜੇ ਮੇਰਾ ਪੁੱਤ ਹੈ ਨਾ ਤੇ ਬਾਹਰ ਆ ਜਾ। ਹੁਣ ਕੀ ਭਾਲਦਾ ਝੋਟਿਆਂ ਦੇ ਘਰ ਲੱਸੀਆਂ ਤੂੰ? ਉਦੋਂ ਆਖਰ ਨੂੰ ਹੱਥ ਮਾਰਦਾ ਮਾੜਾ ਮੋਟਾ। ਬਾਹਰ ਚੱਲ ਆ ਜਾ, ਚੱਲ ਆ ਜਾ, ਤੂੰ ਬਾਹਲਾ ਨਾ ਬੋਲ ਕਰ,
ਮੈਨੂੰ ਭਾਲ ਕੇ ਦੱਸ ਹੋਣੀ।
ਮੇਰੀ ਗੱਲ ਤਾਂ ਸੁਣ ਲਓ,
ਹਾਂ ਦੱਸ।
ਆ ਜਾ ਆ ਜਾ।
ਪੈਸੇ ਇੰਨੀ ਹੋਣਗੇ, ਤੁਸੀਂ ਇੰਨੀ ਲੈ ਕੇ ਆਏ ਹੋਵੋਗੇ।
ਮੈਂ ਤੈਨੂੰ ਕਹਿੰਦੀ ਬਾਹਲਾ ਉੱਚਾ ਨਾ ਬੋਲ, ਆ ਜਾ ਤੂੰ ਕੇਰਾਂ।
ਅੱਛਾ, ਮੈਨੂੰ ਉਹ ਲੱਖਾਂ ਫੁੱਟੀਆਂ ਨੇ ਮੇਰੀਆਂ।
ਚੱਲ ਕੋਈ ਨਹੀਂ, ਆ ਜਾ। ਰੌਲਾ ਬਾਹਰ ਗੁਆਂਢੀ ਤਮਾਸ਼ਾ ਦੇਖਣਗੇ, ਤੂੰ ਆ ਜਾ।
ਪੰਜਾਹ ਹਜ਼ਾਰ ਰੁਪਈਆ ਕਾਹਨੂੰ ਨਹੀਂ ਪਤਾ ਹੋਣਾ ਸਾਨੂੰ ਕਿ ਕਿੰਨੇ ਹੁੰਦੇ ਹੈਗੇ।
ਲੈ ਪੈਸੇ ਕਿੱਧਰੋਂ ਅੱਗੇ ਹੋਏ? ਮੈਂ ਤਾਂ ਇੱਥੇ ਹੀ ਰੱਖ ਕੇ ਗਈ ਸੀਗੀ, ਕਿਤੇ ਅਗਾਂਹ ਪਿਛਾਂਹ ਤਾਂ ਨਹੀਂ ਹੋ ਗਏ। ਨਾ, ਮੈਨੂੰ ਲੱਗਦਾ ਗੁਰਪ੍ਰੀਤ ਨੂੰ ਹੀ ਭੁਲੇਖਾ ਪੈ ਗਿਆ।
ਲੈ ਪੁੱਤ, ਬੇ ਪੁੱਤ, ਲੈ ਤੂੰ ਨਾ ਮੈਨੂੰ ਮਾਫ ਕਰ ਦੇ, ਸਾਰੇ ਜ਼ਿੰਮੇਵਾਰ ਮੈਂ ਆ।
ਕੀ ਹੋ ਗਿਆ ਭੂਆ? ਕਿਉਂ ਭੂਆ?
ਆਹ ਗਲਤੀ ਤਾਂ ਬਾਹਲੀ ਵੱਡੀ ਨਾ ਮੈਂ ਕਰ ਲਈ, ਗਲਤੀ ਬਾਹਲੀ ਵੱਡੀ ਮੈਂ ਕਰ ਲਈ ਜਿਹੜੀ ਨੇ ਮੈਂ ਰਿਸ਼ਤਾ ਕਰਾਤਾ ਇਹਦਾ। ਇਹ ਤੈਨੂੰ ਉਹਦੇ ਮੈਂ ਕੀ ਕਿਹਾ ਸੀ, ਇਹਨੇ ਤਾਂ ਘਰ ਨੂੰ ਤੰਗਲੀ ਲਾਤੀ। ਤੈਨੂੰ ਮੈਂ ਉਹਦੇ ਇਹੀ ਗੱਲ ਕਹੀ ਸੀ, ਇਹ ਤਾਂ ਆਪਦੇ ਪੇਕਿਆਂ ਨੂੰ ਪੈਸੇ ਖਵਾਊਗੀ, ਉਹੀ ਗੱਲ ਕਰਤੀ ਪੁੱਤੇ ਨੇ ਤਾਂ।
ਭੂਆ ਹੁਣੇ ਪੁੱਛਦਾ ਮੈਂ।
ਵੇ ਤੂੰ ਬਣ ਕੇ ਮੇਰਾ ਨਾਂ ਨਾ ਲਈ ਚੰਗਾ।
ਭੂਆ ਤੂੰ ਇੱਕ ਪਾਸੇ ਰਹੀਂ, ਮੈਂ ਹੁਣ ਕਰ ਦੇਣਾ ਨਿਬੇੜਾ ਉਹਦਾ, ਤੂੰ ਵਿੱਚ ਨਾ ਆਈ। ਮੈਨੂੰ ਐਸੇ ਹਾਲਾਤ ਸੁਧਰਦੇ ਸੁਧਰਦੇ ਸੁਧਰ ਜਾਣਗੇ, ਪਰ ਇਹਨੇ ਸੁਧਰਨ ਦਿੱਤੇ ਨਹੀਂ। ਮੀਤ ਆਉਂਦੀ ਨਹੀਂ ਕਿ ਮੈਂ ਆਵਾਂ?
ਹਾਂਜੀ,
ਤੈਨੂੰ ਸੁਣਦਾ ਨਹੀਂ ਮੈਂ ਕਿੰਨੇ ਬੋਲ ਮਾਰਤੇ? ਮੈਂ ਕੁੱਤਾ ਭੌਂਕੀ ਜਾਂਦਾ ਇੱਥੇ?
ਉਹਦਾ ਮੈਂ ਸਾਰੀ ਅਲਮਾਰੀ ਫਰੋਲ ਲਈ, ਕੁਝ ਵੀ ਨਹੀਂ ਲੱਭਿਆ ਮੈਨੂੰ, ਪੈਸੇ ਪਤਾ ਨਹੀਂ ਕਿੱਥੇ ਗਏ।
ਮੇਰੇ ਕੋਲ ਨਾ ਜ਼ਿਆਦੇ ਭੋਲੀ ਨਾ ਬਣ, ਸਿੱਧੀ ਦੱਸੇ ਪੈਸੇ ਕਿੱਥੇ ਆ। ਇਦੋਂ ਪਹਿਲਾਂ ਕਿ ਤੈਨੂੰ ਮੈਂ ਧੱਕੇ ਮਾਰ ਕੇ ਬਾਹਰ ਕੱਢਾਂ, ਮੇਰੀਆਂ ਨਜ਼ਰਾਂ ਤੋਂ ਪਰਾਂ ਹੋ ਜਾ। ਮੈਨੂੰ ਸਾ ਗੱਲ
ਕੀ ਬੋਲੀ ਜਾਂਦੇ ਹੋ ਤੁਸੀਂ?
ਮੇਰੀ, ਜੇ ਤੈਨੂੰ ਪੈਸੇ ਲੋੜ ਸੀ ਨਾ ਤੂੰ ਮੈਥੋਂ ਮੰਗ ਲੈਂਦੀ, ਤੈਨੂੰ ਹੁਣੇ ਤੋਂ ਚੋਰੀਆਂ ਕਰਨ ਦੀ ਕੀ ਲੋੜ ਸੀਗੀ? ਅਹਲ ਨਾ ਮੀਤ, ਗੱਲ ਸਹੀ ਆ, ਤੂੰ ਘਰ ਨੂੰ ਘਰ ਹੀ ਨਹੀਂ ਸਮਝਿਆ ਹੈਗਾ।
ਹਵਾ ਕਰਦੀ ਸੀ ਮੇਰੇ ਸਾਲੇ ਦੀ। ਹੈ ਹੁਣ ਦੱਸੂ ਪਤਾ, ਕਹੀਂ ਸੀ ਮੇਰੇ ਭਾਈਆਂ ਮੂਰੇ ਤੂੰ ਹੱਥ ਬੰਨਦਾ ਹੈ। ਕੋਈ ਨਹੀਂ, ਮੈਂ ਦੱਸਦਾ ਪਤਾ ਇਹਨੂੰ। ਉਹ ਬਾਹਰ ਖੋਲ ਦੇ।
ਨਾ ਆ ਗਿਆ ਮੂਤ ਪੀ ਕੇ।
ਉਹ ਬਾਹਰ ਖੋਲਦੀਆਂ ਕਿ ਨਹੀਂ ਤੂੰ?
ਮੈਂ ਨਹੀਂ ਖੋਲਦੀ ਬਾਹਰ, ਜਿੱਧਰੋਂ ਆਏਗਾ ਉਧਰ ਹੀ ਜਾ।
ਦੇਖ ਲਾ, ਤੂੰ ਬਾਹਰ ਖੋਲ ਦੇ, ਨਹੀਂ ਮੈਂ ਤੇਰੀ ਬਹੁਤ ਛਿੱਤਰ ਪਰੇਡ ਕਰਨੀ ਆ। ਖੋਲ ਬਾਹਰ।
ਮੈਂ ਮੂੰਹ ਨਹੀਂ ਖੋਲਦੀ ਕੀ ਬਾਹਰ।
ਦੇਖ ਲਾ, ਜੇ ਖੋਲਣਾ ਖੋਲ ਦੇ, ਨਹੀਂ ਮੈਂ ਆ ਕੰਧ ਤੋਂ ਫਿਰ ਇੱਟਾਂ ਲਾਉਣਾ ਫਿਰ, ਦੇਖ ਲਾ।
ਨਾ ਹਟਿਆ ਤੂੰ।
ਤੋੜ ਕੇ ਆਊਂ। ਖੋਲ ਬਾਹਰ।
ਫਿਰ ਵੀ ਡੱਕ ਕੇ ਆਈ ਗਿਆ।
ਖੋਲਦੀ ਕਿਵੇਂ? ਖੋਲ।
ਮੈਂ ਨਹੀਂ ਖੋਲਦੀ।
ਉਹ ਖੋਲ ਦੇ, ਮੈਂ ਕੰਧ ਤੋਂ ਨਹੀਂ ਆਉਣਾ ਫਿਰ, ਦੇਖ ਲਾ ਫਿਰ ਤੇਰੀ, ਦੇਖ ਲਾ ਛੱਤਰ ਪਰੇਡ ਦੇਖੀ ਹੁਣ ਹੁੰਦੀ। ਆ ਗਿਆ ਮੈਂ। ਖੋਲ ਦੇ, ਨਹੀਂ ਮੈਂ ਆਉਣਾ ਫਿਰ। ਖੋਲ ਦੇ।
ਨਾ ਮਰ ਜਾਣਾ, ਖੋਲਦੀ ਆ। ਕਿਉਂ ਲੱਗ ਰਿਹਾ ਗੇਟ ਖੜਕਾਉਣ?
ਖੋਲ। ਖੋਲਦੀਆਂ ਕਿ ਨਹੀਂ? ਨਾ ਇੰਨਾ।
ਨਾ ਆ ਗਿਆ ਡੱਕ ਕੇ।
ਸਤਿ ਸ੍ਰੀ ਅਕਾਲ ਜੀ। ਇੰਨਾ ਟਾਈਮ ਨਹੀਂ ਲਾਉਂਦੇ ਹੁੰਦੇ ਮਾਲਕੋ, ਇੰਨਾ ਟਾਈਮ ਨਹੀਂ ਲਾਉਂਦੇ ਹੁੰਦੇ।
ਇਹ ਤਾਂ ਮੈਂ ਪਹਿਲੇ ਸੀ ਜਿਹੜੀ ਤੇਰੇ ਤੋਂ ਛਿੱਤਰ ਖਾ ਲੈਂਦੀ ਸੀ। ਹੁਣ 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 ਹੱਥ ਲਾ ਕੇ ਦਿਖਾ ਤੂੰ ਮੇਰੇ।
ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ, ਇੰਨਾ ਟਾਈਮ ਨਹੀਂ ਲਾਉਂਦੇ, ਤੂੰ ਰੋਬ ਜਾਣਾ ਮਾਰ, ਮੈਂ ਰੋਟੀ ਖਾਣੀ ਆ ਕੇ ਮੂਹਰੇ ਧਰ ਰੱਖੇ ਆ ਭਾਂਡੇ।
ਕਿਉਂ ਭਾਂਡੇ ਭੰਨੀ ਜਾਂਦਾ?
ਜੇ ਤੂੰ ਘਰ ਨੂੰ ਘਰ ਸਮਝਿਆ ਹੁੰਦਾ ਨਾ ਮੀਤ, ਆਪਣੇ 'ਚ ਇੰਨਾ ਫਰਕ ਨਹੀਂ ਸੀ ਪੈਣਾ। ਜਿਨ੍ਹਾਂ ਨੂੰ ਪੈਸੇ ਖਵਾ ਕੇ ਨਾ ਉੱਥੇ ਹੀ ਜਾ।
ਲੈ ਮੈਂ ਕਿਹਨੂੰ ਪੈਸੇ,
ਆਦਾ ਕੱਪੜਾ ਲੀੜਾ ਪਾ ਲਾ, ਮੇਰੀ ਗੱਲ ਹੁਣ ਅੱਖਾਂ ਤੋਂ ਪਰਾਂ ਹੋ ਜਾ ਮੇਰੇ।
ਮੇਰੀ ਗੱਲ ਤਾਂ ਸੁਣ ਲਓ, ਮੈਂ ਕਿਹਨੂੰ ਪੈਸੇ ਖਵਾਤੇ? ਮੈਂ ਤਾਂ ਘਰੇ ਹੀ ਨਹੀਂ ਹੈਗੀ ਸੀਗੀ।
ਹੋਰ ਜਾਂ ਮੈਂ ਖਾ ਗਿਆ ਹੂੰ ਜਾਂ ਨਮਾਰੀ ਖਾ ਗਈ ਹੋਊ।
ਪਿੱਛੋਂ ਭੂਆ ਜੀ ਘਰੇ ਸੀ ਨਾਲੇ।
ਆਕੇ ਭੂਆ ਜੀ ਘਰੇ ਸੀ ਨਾ, ਭੂਆ ਜੀ ਨੇ ਕੱਢ ਲਏ, ਇਹ ਕੀ ਗੱਲ ਕਰਦੀ ਐ ਤੂੰ?
ਮੈਂ ਤਾਂ ਨਹੀਂ ਕਿਹਾ ਭੂਆ ਜੀ ਵੀ ਤੁਸੀਂ ਕੱਢ ਲਏ, ਵੀ ਮ- ਮੰਨ ਕੇ ਚਲੋ ਮੈਂ ਤਾਂ ਘਰੇ ਹੈ ਹੀ ਨਹੀਂ ਸੀ ਨਾ ਫਿਰ।
ਤੇਰੇ ਕਹਿਣ ਦਾ ਮਤਲਬ ਤਾਂ ਇਹ ਹੈ ਵੀ ਭੂਆ ਘਰੇ ਸੀ, ਵੀ ਭੂਆ ਨੇ ਹੱਥ ਪੱਲਾ ਮਾਰਿਆ ਹੋਣਾ, ਮੈਂ ਨਹੀਂ ਮਾਰਦੀ ਢੂਹੀ।
ਹੁਣ ਤੂੰ ਭੂਆ ਤੇ ਲਾ ਦੇ ਇਲਜ਼ਾਮ ਆ।
ਆਏ ਨੀ ਸ਼ਰਮ ਆਉਂਦੀ, ਮੈਨੂੰ ਖਵਾ ਤਾਂ ਪੇਕੇ ਆਈ ਆਪਦੇ।
ਮੈਂ ਕਿਹੜਾ ਇਲਜ਼ਾਮ ਲਾਉਣੀ ਆ ਭੂਆ ਤੇ? ਭੂਆ ਘਰੇ ਸੀ, ਮੈਂ ਕਹਿਤਾ ਚੱਲ ਜ਼ਿੰਮੇਵਾਰੀ ਹੁੰਦੀ ਹੈਗੀ ਬੰਦੇ ਦੀ।
ਪੈਸੇ ਤੇਰੇ ਲਵੇ ਸੀਗੇ, ਚਾਬੀਆਂ ਤੇਰੇ ਲਵੇ ਸੀਗੀਆਂ, ਭੂਆ ਤੇ ਤੂੰ ਇਲਜ਼ਾਮ ਲਾਉਣੀ ਆ ਤੂੰ।
ਫਿਰ ਚਾਬੀਆਂ ਕਿਹੜਾ ਮੈਂ ਨਾਲ ਲੈ ਗਈ? ਗੱਲਾਂ ਤੁਸੀਂ ਕਿਹੋ ਜਿਹੀਆਂ ਕਰੀ ਜਾਂਦੇ ਹੋਗੇ, ਮੈਂ ਪੈਸੇ ਖਾ ਗਈ
ਫਿਰ ਅਸੀਂ ਖਾ ਕੇ ਹੋਵਾਂਗੇ।
ਜਾਂ ਘੱਟ ਲਿਆਂਦੇ ਹੋਣਗੇ?
ਤੂੰ ਐਂ ਕਰ, ਮੇਰੀ ਗੱਲ ਹੁਣ ਗੇਟ ਤੋਂ ਤੂੰ ਗੇਟ ਤੋਂ ਟੱਪ ਜਾ ਬਾਹਰ। ਚੱਲ ਚੱਲ
ਮੇਰੀ ਗੱਲ ਤਾਂ ਸੁਣ ਲਓ।
ਆ ਤਾਂ ਵਧੀਆ ਹੀ ਹੋ ਗਿਆ, ਚੰਗਾ ਹੋ ਗਿਆ, ਬਾਗੀ ਦਫਾ ਹੋਈ ਕੱਢਤੀ ਪਰੇ, ਸਵਾਦ ਹੀ ਆ ਗਿਆ ਤਾਂ।
ਚੱਲ ਚੱਲ।
ਲੈ, ਕਦੋਂ ਦਾ ਸਬਜ਼ੀ ਲੈਣ ਭੇਜਿਆਗਾ, ਹਜੇ ਤੱਕ ਨਹੀਂ ਆਇਆ। ਆਈ ਨਹੀਂ ਪਤਾ ਕਿੱਥੇ ਜਾ ਕੇ ਖੜ ਗਿਆ ਹੁਣ, ਪਤਾ ਨਹੀਂ ਕਦੋਂ ਕੁ ਆਊਗਾ ਹੁਣ।
ਉਹ ਹਾਂ ਗੁਰਪ੍ਰੀਤ, ਕੀ ਕਰਦਾ ਓਏ?
ਹੋਰ ਬਾਈ ਕਿਵੇਂ ਆ?
ਵਧੀਆ ਵੀ ਵਧੀਆ। ਹੋਰ ਠੀਕ ਹੈ?
ਹਾਂ ਵਧੀਆ ਵਧੀਆ ਵੀਰੇ।
ਹੋਰ ਕੀ ਕਰਦਾ ਸੀ?
ਹੋਰ ਕਿਵੇਂ ਆਉਣਾ ਹੋਇਆ?
ਉਹ ਬਸ ਗੇੜਾ ਮਾਰ ਲਈ ਤੇਰੇ ਕੋਲ ਯਾਰ, ਹੁਣ ਕੰਮ ਹੋਣਾ ਸੀ ਯਾਰ, ਉਹੀ ਆ ਗਏ ਤੇਰੇ ਕੋਲ।
ਅੱਛਾ। ਹੋਰ ਘਰੇ ਵਧੀਆ ਨੇ ਸਾਰੇ ਨੇ?
ਹਾਂ ਵਧੀਆ ਵਧੀਆ, ਤੂੰ ਦੱਸ ਕੀ ਕਰੀ ਜਾਂਦਾ ਸੀ?
ਅੱਛਾ। ਹਾਂ ਵਧੀਆ। ਕੁਛ ਨਹੀਂ ਯਾਰ, ਮੈਂ ਤਾਂ ਆਹ ਕੰਮ ਜੀ ਕਰੀ ਜਾਂਦਾ ਸੀ ਉਰੇ।
ਅੱਛਾ, ਮੈਨੂੰ ਇੱਕ ਕੰਮ ਸੀ ਇੱਕ ਯਾਰ, ਕਰ ਦੇਂਗਾ?
ਹਾਂ ਹਾਂ ਬੋਲ ਬਾਈ।
ਕਰ ਦੇਂਗਾ ਦੱਸੀ ਯਾਰ।
ਜੇ ਤਾਂ ਹੋਣ ਵਾਲਾ ਹੋਇਆ ਫਿਰ ਤਾਂ ਕਰ ਦੂੰ, ਜੇ ਹੋਣ ਵਾਲੀ ਨਾ ਹੋਇਆ ਫਿਰ ਕਿੱਥੋਂ ਕਰੂੰਗਾ?
ਤੈਨੂੰ ਪਤਾ ਹੀ ਹੈ ਉਹਨੂੰ ਯਾਰ ਲੋੜ ਆ ਥੋੜੇ ਪੈਸੇ ਦੇ ਦੇ ਉਹਨੂੰ।
ਪੈਸੇ ਤਾਂ ਯਾਰ ਹੁਣ ਤਾਂ ਯਾਰ ਮੇਰੇ ਕੋਲ ਹੋਣੇ ਨਹੀਂ ਹੈਗੇ ਯਾਰ ਬਾਈ। ਤੈਨੂੰ ਐਂ ਕਰਦਾ, ਮੈਂ ਆਪਦੇ ਨਾਲ ਕੰਮ ਤੇ ਲਵਾ ਲੈਣਾ ਮੋਬਾਈਲ ਵਾਲੀ ਦੁਕਾਨ ਤੇ।
ਉਹ ਕੰਮ ਤੇ ਕੁੰਮ ਦੇ ਪੈਸੇ ਤੇ ਕੋਲ ਹੈਗੇ ਦੱਸ ਦੇ ਯਾਰ, ਕੰਮ ਤੇ ਮੈਂ ਨੀ ਲੱਗਦਾ।
ਓਏ ਕੰਮ ਤੇ ਕੁਛ ਨਹੀਂ ਹੁੰਦਾ, ਤੂੰ ਲੱਗ ਜੀ ਮੋਬਾਈਲ ਵਾਲੀ ਦੁਕਾਨ ਤੇ ਲੱਗ ਜੀ, ਵਧੀਆ ਕੰਮ ਉੱਥੇ ਚੱਲਦਾ।
ਉਹ ਕੰਮ ਕੀ ਹੈ ਯਾਰ ਉੱਥੇ, ਮੈਨੂੰ ਪਤਾ ਹੀ ਹੈ, ਸਾਰਾ ਦਿਨ ਉੱਥੇ ਬੈਠੇ ਰਹੋ, ਮੈਥੋਂ ਨੀ ਇੰਨਾ ਹੁੰਦਾ ਕੰਮ ਕੁੰਮ ਉੱਥੇ ਮੋਬਾਈਲ ਦਾ।
ਨਾ ਉਹ ਐਂ ਨਹੀਂ ਹੈਗਾ, ਕੰਮ ਤਾਂ ਵਧੀਆ।
ਤਨਖਾਹ ਸਾਰੀ ਅੱਠ ਹਜ਼ਾਰ ਰੁਪਏ ਦਿੰਦੇ ਉੱਥੇ ਯਾਰ, ਤੂੰ ਲੱਗੇ
ਹਾਂ ਤਨਖਾਹ ਤਾਂ ਇੰਨੀ ਕੀ ਮਿਲੂਗੀ ਤੈਨੂੰ, ਅੱਠ ਕੁ ਹਜ਼ਾਰ ਹੀ ਮਿਲੂਗੀ।
ਤੂੰ ਪਹਿਲੀ ਵਾਰ ਉੱਥੋਂ ਪੈਸੇ ਮੰਗੇ ਆ, ਉਹਦੇ ਵਾਸਤੇ ਐਂ ਕਰੀਏ ਨਾ ਯਾਰ।
ਓ ਯਾਰ ਮੇਰੇ ਕੋਲ ਤਾਂ ਭਰਾਵਾ ਯਾਰ ਹੱਲ ਯਾਰ ਹੋਣਾ ਨਹੀਂ ਹੈਗਾ, ਮੁੜ ਕੇ ਯਾਰ ਤੁਹਾਡੇ ਘਰ ਦੇ ਵੀ ਯਾਰ ਕਹਿੰਦੇ,
ਹਰ ਵਾਰੀ ਤੂੰ ਐਂ ਕਹੇ ਨਾ ਯਾਰ।
ਮੁੜ ਕੇ ਤੁਹਾਡੇ ਘਰ ਦੇ ਵੀ ਲਾਂਭੇ ਦਿੰਦੇ ਨੇ ਭਰਾਵਾ।
ਓਏ ਘਰਦਿਆਂ ਨੂੰ ਤੂੰ ਕਿੰਨੇ ਵਾਰ ਪਹਿਲਾਂ ਵੀ ਕਿਹਾ ਸੀ ਮੈਂ ਘਰ ਦੇ ਵਿੱਚ ਨਾ ਲਿਆਇਆ ਕਰ।
ਹੂੰ ਹੂੰ।
ਤੇ ਪੈਸੇ
ਘਰ ਦਾ ਭਰਾਵਾ ਫਿਰ ਤੇਰੀ ਮਾਂ ਫਿਰ ਜੋ ਕਰਦੀ ਆ, ਫੋਨ ਕਰਦੀ ਆ ਤਾਂ ਹੀ ਕਹਿਣਾ ਭਰਾਵਾ।
ਓਏ ਬਾਈ ਬਣ ਕਰਦੇ ਐਂ ਕਰਦੇ ਥੋੜੇ।
ਓ ਯਾਰ ਮੇਰੇ ਕੋਲ ਤਾਂ ਯਾਰ ਹੱਲ ਹੋਣਾ ਨੀ, ਤੂੰ ਉਹਦੇ ਕੋਲੋਂ ਤੂੰ ਪੁੱਛ ਲੈਣਾ।
ਓਏ ਐਡਵਾਂਸ ਫੜ ਲਾ ਉੱਥੋਂ, ਲੱਗਿਆ ਤਾਂ ਹੋਇਆ ਤੂੰ ਯਾਰ, ਮੈਂ ਹੁਣ ਲੱਗਿਆ ਨਹੀਂ ਕੰਮ, ਐਡਵਾਂਸ ਫੜ ਲਾ ਉੱਥੋਂ।
ਓ ਯਾਰ ਮੇਰੇ ਤਾਂ ਕਿਸ਼ਤਾਂ ਚੱਲੀ ਜਾਂਦੀਆਂ ਨੇ, ਨਹੀਂ ਤਾਂ ਮੈਂ ਕਰ ਦਿੰਦਾ ਹੁਣ।
ਓਏ ਇੰਨੀ ਕਿੰਨੀ ਕਿਸ਼ਤਾਂ ਵੀ ਗੱਪ ਮਾਰੀ ਜਾਂਦਾ ਯਾਰ ਤੂੰ।
ਨਾ ਚੱਲੀ ਜਾਂਦਾ, ਮੈਂ ਤਾਂ ਹਜੇ ਫੋਨ ਵੀ ਲਿਆ ਰੱਖਿਆ ਯਾਰ ਕਿਸ਼ਤਾਂ ਤੇ।
ਓ ਯਾਰ ਕਿਹੜਾ ਫੋਨ ਤੇ ਲੈ ਯਾਰ, ਹੁਣ ਪਤਾ ਹੀ ਹੈ ਤੇਰਾ।
ਹੋਰ
ਬਾਈ ਮੈਂ ਐਡਵਾਂਸ ਫੜ ਕੇ ਦੇ ਦੇ ਯਾਰ, ਲੋੜ ਆ।
ਐਡਵਾਂਸ ਯਾਰ ਲਈ ਚੱਕੀ ਫਿਰਦਾ ਭਰਾਵਾ, ਮੇਰੀਆਂ ਕਿਸ਼ਤਾਂ ਚੱਲੀ ਜਾਂਦੀਆਂ ਨੇ ਫੁੱਲ।
ਓ ਯਾਰ
ਕੋਈ ਕੰਮ ਧੰਦੇ ਬਈ ਲੱਗ ਜਾ, ਕੁੜੀਆਂ ਤੋਂ ਪੈਸੇ ਖਾ ਕੇ ਕੋਈ ਉਹ ਨਹੀਂ ਹੁੰਦਾ ਹੈਗਾ।
ਉਹ ਕਿਹੜੇ ਕੁੜੀਆਂ ਦੇ ਪੈਸੇ ਖਾ ਲਏ ਯਾਰ, ਉਹ ਲੋੜ ਸੀ ਤਾਂ ਲੈ ਲਏ ਉਹ ਤੋਂ, ਮੈਂ ਦੱਸ। ਉਹ ਤਾਂ ਉਹੀ ਯਾਰ ਮਾਰੇ ਗੱਲ ਕਰਦਾ ਯਾਰ। ਉਹ ਜਾ ਉਹ ਤੇਰੇ ਬਸ ਰਹਿਣ ਦੇ, ਲੱਗ ਗਿਆ ਪਤਾ ਤੇਰਾ ਮੈਨੂੰ।
ਓਏ ਆ ਜਾ ਆ ਜਾ, ਮੜਾ ਕੰਮ ਸੀ ਤੈਨੂੰ ਕੋਈ ਕੰਮ ਦੱਸਦਾ।
ਹੁਣ ਕਿਤਰੇ ਯਾਦ ਆ ਗਿਆ ਯਾਰ, ਪਹਿਲਾਂ ਲਾਂਤਾ ਪਾਈ ਗਿਆ, ਹੁਣ ਤੇਰੇ ਕੰਮ ਯਾਦ ਆ ਗਿਆ। ਹਾਂ ਬੋਲ।
ਓਏ ਤੈਨੂੰ ਮੈਂ ਇੱਕ ਸਕੀਮ ਦੱਸਦਾ।
ਕਿਹੜੀ ਓਏ?
ਦੱਸਦਾ ਕੋਈ ਹੈਗੀ ਆ ਆਪਣੇ ਕੋਲੇ।
ਦੱਸ ਫਿਰ, ਇੰਨਾ ਟਾਈਮ ਲਾਇਆ ਕਰ, ਤੈਨੂੰ ਪਤਾ ਹੈ। ਦਸ ਮਿੰਟ ਮਾਰ।
ਉਹਦਾ ਐਂ ਸੀ ਜਿਹੜੀ ਉਹਦੇ ਆਪਾਂ ਨੂੰ ਉਹ ਕੁੜੀ ਜੀ ਟੱਕਰੀ ਨਹੀਂ ਸੀ, ਉਹਦੇ ਜਿੱਦੇ ਆਪਾਂ ਮੋਟਰਸਾਈਕਲ ਤੇ ਆਪਾਂ ਆਉਂਦੇ, ਜਿਹੜੇ ਡੇਢ ਲੱਖ ਦੀ ਗੱਲ ਕਰੀ ਜਾਂਦੀ ਸੀ, ਉਹ ਤੋਂ ਮੰਗ ਲੈਣਾ।
ਕਿਹੜੀ ਓਏ? ਅੱਛਾ ਉਹ ਪ੍ਰੀਤ ਕਹਿਣਾ ਯਾਰ ਤੂੰ, ਉਹ ਕਿੱਥੋਂ ਯਾਦ ਕਰ ਲਈ ਤੈਨੇ? ਹਾਂ
ਉਹ ਤੋਂ ਕਰਵਾ ਲਾ ਮਹਾ।
ਉਹ ਤੋਂ ਯਾਰ ਤੈਨੂੰ ਪਤਾ ਨੰਬਰ ਦੇਖਣਾ ਪਊਗਾ, ਕੱਲ ਤਾਂ ਕਰ ਦੂਗੀ।
ਹੋਰ ਉਹ ਤਾਂ ਤੇਰਾ ਹੱਲ ਕਰ ਦੂਗੀ, ਜਿਹੜੀ ਤੈਨੂੰ ਡੇਢ ਲੱਖ ਰੁਪਇਆ ਕਵਾ ਸਕਦੀ ਆ, ਉਹ ਤੇਰੇ ਲਈ ਕੁਝ ਵੀ ਕਰ ਸਕਦੀ ਆ।
ਇਹ ਤਾਂ ਗੱਲ ਤੇਰੀ ਸਿਆਣੀ ਆ, ਦੇਖਦੇ ਮੈਂ ਪਹਿਲੀ ਵਾਰ ਗੱਲ ਸਿਆਣੀ ਕਿੱਤੇ।
ਹਾਂ
ਦੇਖਾਂ ਲਾ ਕੇ ਫੋਨ ਨੰਬਰ ਦੇਖਣਾ ਪੈਣਾ, ਨੰਬਰ ਹੈ ਕਿ ਨਹੀਂ।
ਹਾਂ ਫੋਨ ਲਾ ਕੇ ਦੇਖ ਉਹਨੂੰ। ਹਾਂ ਨੰਬਰ ਦੇਖ ਲੈ।
ਮੈਂ ਨੰਬਰ ਦੇਖੀ ਫਿਰ।
ਨੰਬਰ ਤਾਂ ਪਿਆ ਓਏ।
ਓਏ ਯਾਰ, ਮੈਂ ਤੈਨੂੰ ਸਕੀਮ ਤਾਂ ਤੈਨੂੰ ਮੈਂ ਦੇਤੀ, ਹੁਣ ਫਿਰ ਮੇਰਾ ਵੀ ਹੱਲ ਕਰੇਗਾ?
ਹਾਂ,
ਅੱਧ ਕੁ ਮੈਨੂੰ ਵੀ ਕਰਦੀ।
ਉਹ ਜਾ ਉਹ ਤੇਰੇ ਪਿੰਡ ਬਸ ਇਹਨੇ ਮੰਗਤੇ ਪਹਿਲਾਂ ਆ ਗਏ।
ਨਾ ਸਕੀਮ ਤਾਂ ਫਿਰ ਮੇਰੀ ਯਾਰ, ਅੱਧ ਦਾ ਹੱਕ ਤਾਂ ਹੈਗਾ।
ਉਹ ਯਾਰ ਤੂੰ ਪਹਿਲਾਂ ਉਹਦੇ ਵੇਲੇ ਵੀ ਯਾਰ ਤੂੰ ਵਿੱਚੋਂ ਲੈ ਗਿਆ ਯਾਰ, ਪੰਜ ਤੈਨੂੰ ਉਹਦਾ ਦਸ ਮੇਰੇ ਪੱਲੇ ਪਿਆ, ਉਹ ਮੈਨੂੰ ਵੀਹ ਕਹਿੰਦੀ ਸੀ, ਵੀਹ ਚ ਪੰਦਰਾਂ ਦੇ ਕੇ ਗਈ ਹੈ ਯਾਰ, ਤੂੰ ਦਿੱਤੇ ਨਹੀਂ ਉਦੋਂ ਮੈਂ ਇੱਕ ਵਾਰ ਡੰਗ ਸਾਰ ਦੇ ਮੇਰਾ ਦੱਸ।
ਨਾ ਯਾਰ, ਮੈਨੂੰ ਵੀ ਯਾਰ ਚਾਹੀਦੇ ਨਾ, ਮੈਂ ਤਾਂ ਕਰਕੇ ਤੈਨੂੰ ਹੁਣ ਸਕੀਮ ਵੀ ਦਿੱਤੇ, ਪਰ ਤੂੰ ਮੇਰਾ ਦੋਸਤ ਨਹੀਂ ਹੈਗਾ।
ਯਾਰ ਤੇਰੇ ਕੋਲ ਮੈਂ ਮੰਗ, ਉਹ ਚੱਲ ਲੈ ਲਈ ਯਾਰ, ਪਹਿਲਾਂ ਫੋਨ ਲਾਉਣ ਦੇ ਪਹਿਲਾਂ ਯਾਰ, ਮੰਗਤਾ ਨਾ ਬਣਿਆ ਗਿਆ ਪਹਿਲਾਂ ਹੀ। ਉਹ ਯਾਰ ਜਾ ਤੇਰੇ ਯਾਰ, ਫਿਰ ਫੋਨ ਲਾਉਣ ਦੇ ਮੈਨੂੰ ਹੁਣ, ਖੜ ਜਾ।
ਨਾ ਮੰਗਤਾ ਤਾਂ ਕਾਹਨੂੰ ਮੰਨਦਾ ਯਾਰ। ਹਾਂ, ਫੋਨ ਲਾ ਕੇ ਦੇਖ ਲਾ।
ਆਹ ਨੰਬਰ ਨਿਕਲਿਆ ਬਲੌਕ ਲਿਸਟ 'ਚ ਪਿਆ, ਕੱਢਦਾ ਬਲੌਕ ਲਿਸਟ 'ਚੋਂ, ਹੁਣ ਲਾਈਏ ਫੋਨ ਉਹਨੂੰ, ਠੀਕ ਹੈ?
ਹਾਂ, ਫੋਨ ਲਾ ਕੇ ਦੇਖ, ਪਰ ਕਰਦੀ ਮੇਰਾ ਅੱਧਾ।
ਚੁੱਪ ਕਰ ਜੀ, ਪਹਿਲਾਂ ਭੌਂਕੀ ਜਾਵੇ, ਉਹ ਕਰ ਦਾਂਗੇ ਯਾਰ।
ਲੈ ਆ ਫੋਨ ਜਿਹਾ ਕਿਹਦਾ ਆਈ ਜਾਂਦਾ? ਲੈ ਉੱਪਰ ਤਾਂ ਨਾਮ ਸੇਵਕ ਸ਼ੋ ਹੋ ਰਿਹਾ ਹੈਗਾ।
ਜੇ ਹੋ ਗਿਆ ਇੰਤਜ਼ਾਮ ਨਾ ਦੇਖੀ ਨਜ਼ਾਰੇ ਆਉਣਗੇ, ਤੈਨੂੰ ਖਵਾ ਕੇ ਲਿਆਉਂਗੇ।
ਹਾਂ, ਫੁੱਲ ਨਜ਼ਾਰੇ ਆਣਗੇ। ਨਾ ਕੋਈ ਨਾ।
ਕੋਈ ਨਾ ਕਿਸੇ ਨੂੰ ਲਈ ਮੈਥੋਂ, ਚੱਕਦੀ ਨਹੀਂ, ਚੱਕਦੀ ਕਿਹੜਾ ਹੈਗੀ ਯਾਰ ਇਹ।
ਚੱਕਿਆ ਨਹੀਂ ਹੈਗਾ ਫੋਨ।
ਨਾ
ਚੱਕਦੀ ਨੀ। ਆ ਗਏ ਤੁਸੀਂ?
ਹਾਂ, ਲੱਸੀ ਨਹੀਂ ਪਈ ਘੁੱਟ ਕ?
ਨਾ ਲੱਸੀ ਤਾਂ ਹੈ ਨੀ ਗੀ, ਮੈਂ ਤੈਨੂੰ ਸਬਜ਼ੀ ਲੈਣ ਭੇਜਿਆ ਸੀ।
ਸਿਰ ਦੁਖੀ ਜਾਂਦਾ।
ਨਾ ਸਬਜ਼ੀ ਨਹੀਂ ਲੈ ਕੇ ਆਏ?
ਉਹ ਸਬਜ਼ੀ ਯਾਰ ਬਾਜ਼ਾਰ 'ਚ ਪਾਣੀ ਵਾਲਾ ਖੜਾ ਸੀ ਉੱਧਰ, ਮਾਂ ਕਿਸੇ ਰੇੜੀ ਰੂੜੀ ਵਾਲੇ ਤੋਂ ਲੈ ਲਾਂਗੇ। ਹੈਂ,
ਤੇ ਪਾਣੀ ਕੀ ਕਹਿੰਦਾ ਸੀ ਫਿਰ?
ਪਾਣੀ ਕੀ ਕਹਿੰਦਾ ਸੀ, ਲੈ ਕੱਪੜੇ ਗਿੱਲੇ ਹੋ ਜਾਂਦੇ, ਜ਼ਰੂਰੀ ਆ।
ਮੈਂ ਕੱਪੜੇ ਗਿੱਲੇ ਹੋ ਜਾਂਦੇ। ਰੇਹੜੀ ਵਾਲੇ ਦਾ ਕੀ ਪਤਾਗਾ,
ਹੋਰ ਉਹ ਕੋਈ ਨਹੀਂ, ਕੋਈ ਮੂੰਗੀ ਮੰਗੀ ਧਰ ਲਾਂਗੇ। ਕਿਹਦਾ ਫੋਨ ਚੱਕ ਲਾ?
ਇਹ ਤਾਂ ਕੰਪਨੀ ਵਾਲਿਆਂ ਦਾ ਆਈ ਜਾਂਦਾ ਹੈ।
ਕੌਣ ਆ ਇਹ ਵੀ? ਮੇਰੇ ਸਾਲੇ ਹਟਦੇ ਨਹੀਂ ਕੰਪਨੀ ਵਾਲੇ ਵੀ।
ਭਰਾਵਾ, ਉਹਦੇ ਚੇਤੇ ਹੋਣੇ ਵੀ ਡੇਢ ਲੱਖ ਰੁਪਇਆ ਤੂੰ ਖਾਧਾ, ਤਾਂ ਕਰਕੇ ਨਹੀਂ ਚੱਕਦੀ ਹੋਣੀ।
ਓਏ ਤੂੰ ਲਾਹਣ ਤਾਂ ਨਾ ਪਾਇਆ ਕਰੇ ਯਾਰ। ਜਾ ਉਹ ਤੇਰੇ ਸੱਚੀ ਤੂੰ ਯਾਰ ਦੇ ਨਾਮ ਦੇ ਨਾ ਇੱਕ ਕਲੰਕ ਆ ਓਏ।
ਲਾਹਨਤ ਤਾਂ ਕਾਹਨੂੰ ਗੱਲ, ਲਾਹਨਤ ਤਾਂ ਉਹ ਪਾਉਂਦੀ ਹੋਣੀ, ਮੈਂ ਤਾਂ ਕਾਹਨੂੰ ਪਾਉਣਾ।
ਉਹ ਖੜ ਜਾ, ਚੱਕ ਲੈਣ ਦੇ ਫੋਨ।
ਨਾਲੇ ਮਾੜਾ ਜਿਹਾ ਹਿਸਾਬ ਨਾਲ ਰਿਹਾ ਕਰ ਤੂੰ, ਮੈਨੂੰ ਜ਼ਿਆਦਾ ਹੀ ਬੋਲਣ ਲੱਗ ਗਈ ਸੀ ਤੜਕੇ।
ਮੈਂ ਕੀ ਬੋਲਤਾ?
ਹੋਰ ਗਾਲਾਂ ਕੱਢਦੀ ਸੀ ਐਵੇਂ ਤੈਨੂੰ, ਫਿਰ ਖਾਧੀ ਪੀਤੀ 'ਚ ਹੱਥ ਫਿਰ ਗਿਆ, ਫਿਰ ਪਛਤਾਏਂਗੀ।
ਬੇ ਤੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਪੀਤੀ ਹੋਈ ਚ। ਤੂੰ ਤਾਂ ਰਾਤ ਵੀ ਮੇਰੇ ਡੰਡਾ ਮਾਰਿਆ, ਬਾਂਹ ਸਾਰੀ ਦੁਖੀ ਜਾਂਦੀ ਆ।
ਉਹ ਯਾਰ ਮੈਂ ਗਲਤੀ ਮੰਨਦਾਗਾ, ਨਾਲੇ ਤੈਨੂੰ ਪਤਾ ਤਾਂ ਹੈਗਾ ਬੰਦੇ ਨੂੰ ਸੁਧਾਰਨ 'ਚ ਤੀਵੀਂ ਦਾ ਹੱਥ ਹੁੰਦਾ ਗਾ। ਤੂੰ ਜਦੋਂ ਮਾਂਜਾ ਨਹੀਂ ਚੱਕਿਆ ਸੀ, ਜਦੋਂ ਉਦੋਂ ਪਹਿਲਾਂ ਚੱਕ ਲੈਂਦੀ, ਮੈਂ ਨਾ ਮਾਰਦਾ। ਓਏ ਅਸੀਂ ਸ਼ਰਾਬੀ ਡਰਦਿਆਂ ਨੂੰ ਡਰਾਉਂਦੇ ਹੁੰਨੇ ਆ, ਤੈਨੂੰ ਦਿਲ ਦੀ ਗੱਲ ਦੱਸ ਦਾਂਗਾ।
ਬਸ ਤੂੰ ਤਾਂ ਨਾ ਸੁਧਰਨਾ ਹੈ ਨਹੀਂਗਾ, ਤੂੰ ਤਾਂ ਉਹੀ ਲੱਛਣਾਂ ਤੇ ਰਹਿਣਾਗਾ। ਮੈਂ ਤਾਂ ਪੇਕੇ ਜਾਊਂਗੀ, ਮੈਂ ਰਹਿੰਦੀ ਨਹੀਂਗੀ ਬਸ।
ਉਹ ਕੋਈ ਗੱਲ ਨਹੀਂ, ਪੇਕੇ ਨਾ ਜਾਈਂ। ਆ ਤੇਰੇ ਵਾਸਤੇ ਇੱਕ ਚੀਜ਼ ਲਿਆ, ਲੈ ਮਸਾਂ ਤੋੜ ਕੇ ਲਿਆ। ਤੈਨੂੰ ਪਤਾ ਕਿੱਥੋਂ ਲਿਆ? ਇਹ ਫੁੱਲ ਬਹੁਤ ਹੀ ਕੀਮਤੀ ਆ। ਫੜ, ਪੇਕੇ ਨਾ ਜਾ, ਲੈ ਫੜ।
ਬਸ।
ਉਹ ਫੜ ਲਾ। ਹਾਂ, ਵੈਰੀ ਗੁੱਡ, ਸ਼ਾਬਾਸ਼। ਪੇਕੇ ਨਾ ਜਾਈ, ਚੰਗਾ? ਹੁਣ ਹੁਣ ਮੈਂ ਕੋਈ
ਚੱਲ ਫਿਰ ਦੋ ਦਿਨ ਊਂ ਤਾਂ ਲਾਇਆ ਮੈਂ ਪੇਕੇ।
ਹਾਂ, ਉਹ ਤੇਰੀ ਖੁਸ਼ੀ ਹੈ, ਲਾਏ, ਠੀਕ ਆ। ਐਂ ਤਾਂ ਮੈਨੂੰ ਪਤਾ ਮੇਰੇ ਸਾ- ਸਾਲੇ ਬੜੇ ਚੰਗੇ ਨੇ, ਬੰਦੇ ਬਹੁਤ ਗੁੱਡ ਨੇ। ਉਹ ਤਾਂ ਹੁਣ ਤੈਨੂੰ ਪਤਾ ਤੂੰ ਬੋਲਣ ਲੱਗ ਗਈ, ਮੈਂ ਬੋਲ ਗਿਆ ਮੰਦਾ, ਇੰਨਾ ਕੁ ਮੈਂ ਗਲਤੀ ਮੰਨਦਾਗਾ। ਤੂੰ ਐਂ ਬਸ ਤੂੰ ਵੀ ਚੁੱਪ ਕਰ ਜਾਏਗਾ ਜਦੋਂ ਮੈਂ ਬੋਲਦਾ ਹੁੰਨਾ ਹੈ। ਚੱਲ ਮੈਂ ਇੰਨੇ ਫਿਰ ਰੈਸਟ ਕਰ ਲਾਂ, ਮੇਰੀ ਢੂਹੀ ਦੁਖੀ ਜਾਂਦੀ ਆ।
ਤੈਨੂੰ ਕਿੰਨੀ ਵਾਰ ਕਹਿਤਾ ਵੀ ਆਹ ਦਾਰੂ ਛੱਡ ਦੇ।
ਉਹ ਮੈਨੂੰ ਪਤਾ, ਕੋਈ ਗੱਲ ਨਹੀਂ, ਮੈਂ ਕਿਹੜਾ ਰੋਜ਼ ਪੀਣਾਗਾ। ਚੱਲ ਕੋਈ ਗੱਲ ਨਹੀਂ। ਆਹ ਗੰਡੇ ਪਏ ਆ, ਗੰਡੇ ਬਣਾ ਲਾ, ਬੜੀ ਵਧੀਆ ਸਬਜ਼ੀ ਬਣਦੀ ਆ ਭੁਰਜੀ ਵਰਗੀ।
ਕੋਈ ਨਾ ਬਣਾ ਲੈਣੀ ਆ।
ਚੱਲ ਮੈਂ ਰੈਸਟ ਕਰਦਾ, ਚੰਗਾ।
ਠੀਕ ਆ, ਕੰਮ ਧੰਦਾ ਤਾਂ ਕੋਈ ਹੈ ਨਹੀਂ, ਆ ਜਾਂਦਾ ਫਿਰ ਕੇ।
ਲੈ ਆ ਫੇਰ ਫੋਨ ਕੱਟਦਾ ਯਾਰ। ਉਹ ਤਾਂ ਕਹਿੰਦੀ ਸੀ ਮੈਨੂੰ ਫੋਨ ਕਰ ਲਈ, ਫੋਨ ਕਰ ਲਈ, ਮੈਂ ਬਲੌਕ ਲਿਸਟ ਨੰਬਰ ਕੱਟਦੀ, ਹੁਣ ਫੋਨ ਨਹੀਂ ਚੱਕਦੀ। ਪ੍ਰੀਤ ਦਾ ਵੀ ਸਰਿਆ ਹੀ ਪਿਆ ਯਾਰ। ਪਰ ਇੱਕ ਗੱਲ ਹੈ, ਉਹਦੇ ਕੋਲ ਕੋਈ ਬੈਠਾ ਹੋਊਗਾ ਨਹੀਂ। ਪ੍ਰੀਤ ਤੇ ਸੁੱਖੀ 'ਚ ਫਰਕ ਬਹੁਤ ਜ਼ਿਆਦਾ ਹੈ, ਇਹ ਪਤਾ ਤੈਨੂੰ?
ਉਹ ਕਿਵੇਂ?
ਉਹ ਕਿਵੇਂ ਕਿ ਹੁਣ ਪ੍ਰੀਤ ਨੂੰ ਇੱਕ ਫੋਨ ਲਾ ਲਾਂ, ਨਾਲ ਦੀਆਂ ਚੱਕਦੀ ਸੀ।
ਹੂੰ।
ਉਹ ਚੱਲ ਮੈਂ ਹੀ ਧੋਖੇਬਾਜ਼ ਨਿਕਲਿਆ, ਧੋਖਾ ਕਰ ਗਿਆ ਉਹ ਨਾਲ। ਤੇ ਸੁੱਖੀ ਸੀ, ਮੈਸੇਜ ਕਰੀ ਜਾ।
ਉਹ ਤਾਂ ਫਿਰ ਤੇਰੀ ਫਿਤਰਤ ਆ।
ਓਏ ਫੇਰ ਤੇਰਾ ਤਾਂ ਕੀ ਆ, ਤੂੰ ਫੇਰ ਫੇਰ ਉਹੀ ਗੱਲ ਬੇਇੱਜ਼ਤੀ ਕਰ ਦਿੰਦਾ ਯਾਰ।
ਫਿਤਰਤ ਆ।
ਯਾਰ ਦੇ ਨਾਂ ਤੇ ਕਲੰਕ ਆ ਤੂੰ ਯਾਰ, ਤੈਨੂੰ ਗੱਲ ਦੱਸੀ ਐ ਇੱਕ ਤਾਂ ਮੈਂ।
ਉਹ ਯਾਰ, ਉਹ ਤਾਂ ਜਿਹੜੀ ਗੱਲ ਹੁੰਦੀ ਆ ਉਹ ਤਾਂ ਕਰਨੀ ਹੁੰਦੀ ਆ।
ਉਹ ਸੁੱਖੀ ਪਤਾ ਕੀ ਗੱਲ ਸੀ ਉਹਦੀ, ਮੈਂ ਫੋਨ ਲਾਈ ਜਾਵਾਂ, ਲਾਈ ਜਾਵਾਂ, ਚੱਕਦੀ ਨਹੀਂ। ਭਾਵੇਂ ਕੋਲ ਬੈਠਾ ਹੋਵੇ, ਹੱਥ 'ਚ ਫੋਨ ਹੋਵੇ ਯਾਰ, ਵੀਡੀਓ ਦੇਖੀ ਜਾਂਦੀ ਰਹਿੰਦੀ ਸੀ। ਇਹ ਦੇਖੀ ਇਹ ਗੱਲ ਮੈਂ ਉਹ ਤੋਂ ਮੈਂ ਫੋਨ ਮੈਸੇਜ ਕਰੀ ਜਾਵਾਂ, ਮੈਸੇਜ ਪਾ ਲੈਂਦੀ ਸੀ। ਆ ਹੁਣ ਪ੍ਰੀਤ ਕਿਸੇ ਕੰਮ 'ਚ ਲੱਗਦੀ ਆ ਮੈਨੂੰ, ਕੋਈ ਬੈਠਾ ਕੋਲ ਉਹਦੇ।
ਉਹਨੂੰ ਲਾ ਕੇ ਦੇਖ ਲੈ ਦੁਬਾਰੇ।
ਕੀ ਲਾ ਕੇ ਦੇਖ ਲਾਂ ਦੁਬਾਰੇ, ਤੂੰ ਚੱਕਦੀ ਨਹੀਂ ਉਦੋਂ ਤਾਂ। ਡੇਢ ਲੱਖ ਦੇ ਤਾਂ ਤੇਰੀ ਗੱਲ ਸਹੀ ਹੈ, ਮੰਨ ਤਾਂ ਜਾਊਗੀ, ਪਰ ਫੋਨ ਚੱਕਣ ਦੀ ਗੱਲ ਹੈ।
ਹਾਂ ਹਾਂ, ਚੱਕ ਤਾਂ ਲਊਗੀ ਫੋਨ ਤਾਂ।
ਉਹ ਸਕੀਮ ਤੂੰ ਸਹੀ ਦੱਸੀ ਹੈ, ਪਰ ਦੇਖਦੇ ਕੰਮ ਕਰਦੀ ਕਿ ਨਹੀਂ ਕਰਦੀ। ਤੂੰ ਪੈਸੇ ਦਿੰਦਾ ਤਾਂ ਹੈ ਨਹੀਂ ਤੂੰ, ਦੇਖਣਾ ਮੈਂ ਜਾਣਾ ਤਾਂ ਪੈਣਾ ਹੀ ਹੈ। ਜੇ ਹੈਗੇ ਦੇ ਦੇ ਹੁਣ ਵੀ।
ਨਾ, ਪੈਸੇ ਤਾਂ ਹੈ ਨਹੀਂ ਯਾਰ।
ਉਹ ਜਾ ਉਹ ਤੇਰੇ ਜਾਣਾ ਹੀ ਪੈਣਾ ਹੁਣ ਤਾਂ, ਹੱਲ ਕੀਤਾ ਤੂੰ।
ਚੰਗਾ ਹੋਰ ਸੇਵਕਾ, ਜਾਨਾ। ਚੱਲ ਕੋਈ ਗੱਲ ਨਹੀਂ, ਤੈਨੂੰ ਸਕੀਮ ਤਾਂ ਤੈਨੂੰ ਦੇਤੀ।
ਤੂੰ ਤਾਂ ਬੇ- ਬੇਇੱਜ਼ਤੀ ਕਰਨ ਜੋਗਾ ਹੀ ਹੈ। ਉਹ ਜਾ ਉਹ ਦੇਖਦੇ ਸਕੀਮ ਤੇਰੀ ਕੰਮ ਕਰਦੀ ਕਿ ਨਹੀਂ ਕਰਦੀ।
ਸਕੀਮ ਚੱਲ ਪਤਾ ਲੱਗ ਜੂ ਜੇ ਕੰਮ ਕਰਦੀ ਚੰਗਾ ਕਰਦੇ ਹੀ।
ਉਹ ਕੋਈ ਨੀ, ਦੇਖਾਂਗੇ।
ਓਏ ਤੀਵੀਆਂ ਤੋਂ ਪੈਸੇ ਖਾ ਕੇ ਆਏ ਨੀ ਘਰ ਚੱਲਦੇ ਹੈਗੇ, ਆਪ ਤਾਂ ਪੁੱਤ ਕੰਮ ਕਰਨਾ ਹੀ ਪੈਂਦਾ।
ਉਹ ਤੇ ਇੱਥੇ
ਖੜੀ।
ਤੂੰ ਕਿਵੇਂ ਸਾਹ ਚੜਾ ਰੱਖਿਆ?
ਉਹ ਸੁੰਡੀ ਨੇ ਸਾਹ ਚੜਾ ਰੱਖਿਆ ਮੈਨੂੰ ਤਾਂ।
ਕੀ ਹੋ ਗਿਆ?
ਅਹ ਢੋਲ ਚਾਹੀਦਾ ਦੀ ਆ ਬਸੇ ਵਾਲਾ।
ਪਸਿਆ ਢੋਲ ਤਾਂ ਵਿਹਲਾ ਨਹੀਂ ਹੋਇਆ ਸਾਡਾ।
ਕਿਸੇ ਨੂੰ ਦੱਸ ਪਾਈ ਦੀ ਯਾਰ।
ਉਹ ਕੱਲ ਨੂੰ ਅਸੀਂ ਵੀ ਕਰਾਂਗੇ, ਅਸੀਂ ਦੇਖਦੇ ਹਾਂ। ਹਜੇ ਤੱਕ ਜਦੋਂ ਕਿਹੜੀ ਸਪਰੇਅ ਹੋਊਗੀ, ਬੱਦਲ ਤਾਂ ਇੰਨਾ ਖੜਾ ਗਾ ਕਿ ਤੜਕੇ ਨੂੰ ਇਹ ਤਾਂ ਮੀਂਹ ਪੈਣ ਲੱਗ ਜੇ।
ਉਹ ਨਾਜਰ ਨੂੰ ਬ- ਬੁਲਾ ਲੈ, ਉਹਨੂੰ ਕਹਿ ਦੇ।
ਨਾਜਰ ਨੂੰ ਬੁਲਾ ਲੂੰਗਾ ਕੋਈ ਨਾ, ਮੈਂ ਤਾਂ ਸਾਡੇ ਵਾਲਾ ਆਊਗਾ ਜਵਾਕ ਜਾਂ ਬਿਸਕੀ ਨੂੰ ਕਿਹਾ ਮੈਂ।
ਹਾਂ।
ਉਹ ਕਹਿੰਦਾ ਸੀ ਹੱਥ ਨੇ ਆਉਂਗਾ ਤੇਰੇ ਕੋਲ, ਉਹਨੂੰ ਲਵਾ ਦੂੰਗਾ, ਮੇਰੇ ਸਾਨੂੰ ਪਊਗਾ ਕੱਲ ਨੂੰ ਖਪਾਊਂ ਉਹਨੂੰ ਜੇ ਕੱਲ ਨੂੰ ਮੌਸਮ ਸਾਫ ਹੋਇਆ।
ਉਹ ਨਾ ਉਹ ਨਾਜਰ ਨੇ ਦੱਸ ਪਾਈ ਜਾਂਦਾ, ਕਹਿੰਦਾ ਨਾਜਰ ਨੂੰ ਕੋਲਿਆ ਢੋਲ।
ਉਹਨੇ ਦੱਸ ਪਾਈ ਆ?
ਹਾਂ।
ਫਿਰ ਆਪਣਾ ਤਾਂ ਵਿਹਲਾ ਨਹੀਂ ਸ਼ੇਰਾ, ਕਿਸੇ ਹੋਰ ਦਾ ਪੁੱਛ ਲਿਓ ਤੁਸੀਂ। ਕੱਲ ਨੂੰ ਅਸੀਂ ਸਪਰੇਅ ਕਰਾਂਗੇ, ਦੇਖਦੇ ਹਾਂ। ਬਾਕੀ ਮੀਂਹ ਪਈ ਜਾਂਦਾ ਭੈਣ ਦਾ, ਸਪਰੇਅ ਕੀ ਪਤਾ ਹੋਊ ਕਿ ਨਹੀਂ ਹਜੇ।
ਹਾਂ।
ਸੁੰਡੀ ਤੇਰੇ ਵਾਹ ਪੈ ਰਹੀ ਆ ਓਏ।
ਉਹ ਵਾਧੂ।
ਚੱਲ ਕੋਈ ਨਾ ਭਰਾਵਾ, ਹੁਣ ਤਾਂ ਮੌਸਮ ਹੈ ਨਾ, ਫਿਰ ਹੁਣ ਮੌਸਮ ਖਰਾਬ ਹੈ ਇਹ ਤਾਂ, ਹੁਣ ਮੌਸਮ ਸਾਫ਼ ਹੋਊਗਾ ਫੇਰ ਹੀ ਕਿਤੇ ਹੋਊਗੀ।
ਹਾਂ।
ਕਿਸੇ ਹੋਰ ਦਾ ਪੁੱਛ ਲੈ ਚੰਗਾ,
ਚੰਗਾ।
ਵਿਹਲਾ ਨਹੀਂ ਹੈਗਾ ਆਪਣਾ ਤਾਂ।
ਆ ਦਿਨੀ ਵਾਹ ਵਧੀਆ ਯਾਰ। ਦੇਖੀ ਲਾ ਕੇ ਪ੍ਰੀਤ ਨੂੰ ਕਿ ਪੈਸੇ ਦਾ ਹੱਲ ਹੋਈ ਜਾਵੇ। ਆਹ ਪਿਆ ਨੰਬਰ, ਕਰ ਦੇਣਾ ਬਾਹਰ ਆ ਜਾ।
ਹੈਲੋ।
ਹੈਲੋ, ਹਾਂ ਪ੍ਰੀਤ, ਕਿਵੇਂ ਐ?
ਮੈਂ ਤਾਂ ਠੀਕ ਆ।
ਸੇਵਕ ਬੋਲਦਾ?
ਸੇਵਕ?
ਸੇਵਕ ਬੋਲਦਾ ਮੈਂ।
ਅੱਛਾ, ਹਾਈਵੇ ਸੇਵਕਾਂ, ਇਹ ਤੇਰਾ ਨੰਬਰ ਹੈਗਾ?
ਤੈਨੂੰ ਪਤਾ ਤਾਂ ਹੈਗਾ ਹੈ, ਮੈਂ ਕਾਲਜ ਟਾਈਮ ਤੇ ਡਾਇਰੀ ਤੇ ਨੰਬਰ ਲਿਖਦਾ ਹੁੰਦਾ ਸੀ ਸਾਰਿਆਂ ਦੇ। ਮੈਂ ਚੱਲ ਦੇਖਾਂ ਡਾਇਰੀ ਖੋਲ ਕੇ ਵੀ ਤੇਰਾ ਨੰਬਰ ਵੀ ਪਿਆ ਹੋਵੇ। ਉਹ ਕੁਦਰਤ ਤੇ ਤੇਰਾ ਨੰਬਰ ਪਿਆ ਸੀ ਯਾਰ, ਤਾਂ ਮੈਂ ਤੈਨੂੰ ਲਾ ਲਿਆ।
ਅੱਛਾ, ਨਾ ਵੀ ਤੈਨੂੰ ਇੰਨੇ ਟਾਈਮ ਬਾਅਦ ਹੁਣ ਤੈਨੂੰ ਯਾਦ ਆ ਗਈ ਹੈਗੀ, ਦੱਸ।
ਉਹ ਚੱਲ ਯਾਦ ਤਾਂ ਪਹਿਲਾਂ ਵੀ ਆਉਂਦੀ ਸੀ, ਤੇਰਾ ਨੰਬਰ ਹੈ ਨਹੀਂ ਸੀ ਮੇਰੇ ਕੋਲ।
ਹੁਣ ਤੈਨੂੰ ਫੋਨ ਲਾਉਣਾ ਯਾਦ ਆ ਗਿਆ। ਹੁਣ ਨਵੀਂ ਕਿੱਧਰ ਗਈ ਫਿਰ?
ਨਵੀਂ ਕਿਹੜੀ ਨਵੀਂ? ਕੋਈ ਨਹੀਂ ਵੀ, ਤੈਨੂੰ ਯਾਦ ਕਰਦਾ ਸੀ ਮੈਂ ਤਾਂ।
ਕੌਣ ਨਹੀਂ ਸੀ?
ਹੈਂ?
ਹੋਰ?
ਹੋਰ ਤਾਂ ਕੋਈ ਨਹੀਂ ਸੀ।
ਨਾ ਵੇ ਉਹਦੇ ਟਰੂ ਕਾਲਰ ਜੇ ਤੇ ਆ ਰਿਹਾ ਸੀਗਾ ਸੇਵਕ।
ਤੂੰ ਪਹਿਲਾਂ ਫੋਨ ਕਿਉਂ ਨੀ ਚੱਕੇ?
ਚੱਲ ਉਹ ਤੇ ਤਾਂ ਪਤਾ ਲੱਗ ਗਿਆ ਸੀ ਮੈਨੂੰ।
ਤੂੰ ਇੰਨੇ ਫੋਨ ਲਾਏ ਮੈਂ, ਤੂੰ ਇੰਨੇ ਫੋਨ ਲਾਈ ਗਿਆ।
ਲੈ, ਤੈਨੂੰ ਕੀ ਪਤਾ ਸੀਗਾ? ਮੇਰੇ ਘਰ ਵਾਲਾ ਬੈਠਾ ਸੀਗਾ ਕੋਲ ਮੇਰੇ।
ਕਿਉਂ? ਅੱਛਾ।
ਉਦੋਂ ਤਾਂ ਮੈਂ ਤਾਂ ਕੱਟੀ ਜਾਂਦੀ ਸੀ।
ਛੋਟਾ ਜਿਹਾ ਕੰਮ ਸੀ ਮੈਨੂੰ ਯਾਰ।
ਕੰਮ ਸੀ?
ਹੋਰ।
ਇਹੋ ਜਿਹਾ ਕਿਹੜਾ ਕੰਮ ਪੈ ਗਿਆ?
ਉਹ ਬਸ ਥੋੜੇ ਪੈਸੇ ਦੀ ਲੋੜ ਸੀ।
ਵੇ ਆਹੋ, ਊਂ ਤਾਂ ਤੂੰ ਮੈਨੂੰ ਯਾਦ ਨਹੀਂ ਕਰਦਾ, ਜਦੋਂ ਤੈਨੂੰ ਕੋਈ ਪੈਸਿਆਂ ਦੀ ਲੋੜ ਹੁੰਦੀ ਹੈਗੀ ਉਦੋਂ ਤੈਨੂੰ ਮੈਂ ਯਾਦ ਆ ਜਾਂਦੀ ਹੈਗੀ।
ਉਹ ਨਾ ਨਾ, ਇਹੋ ਜਿਹੀ ਗੱਲ ਨਹੀਂ, ਉਹ ਤੇਰਾ ਮੋਹ ਜਿਹਾ ਜਾਗ ਗਿਆ, ਮੈਂ ਤੇ ਫੋਨ ਕਰ ਲਈਏ, ਮੈਂ ਗੱਲ ਕਰ ਲਿਆ ਕਰਾਂਗੇ।
ਅੱਛਾ, ਚੱਲ ਚੰਗਾ ਵੇ, ਮੇਰੇ ਘਰ ਵਾਲਾ ਆ ਗਿਆ, ਚੰਗਾ ਫੇਰ ਲਾਉਂਗੀ।
ਹੈਲੋ, ਗੱਲ ਤਾਂ ਸੁਣ। ਹੈਲੋ,
ਫੇਰ ਲਾਉਂਗੀ, ਮੇਰੇ ਘਰ ਵਾਲਾ ਆ ਗਿਆ।
ਉਹ ਗੱਲ ਤਾਂ ਸੁਣ ਲੈ ਯਾਰ। ਲੈ ਫੋਨ ਹੀ ਕੱਟਦਾ ਯਾਰ। ਚੱਲ ਕੰਮ ਤਾਂ ਕਰ ਹੀ ਦੂ ਮੇਰਾ, ਇਹ ਤਾਂ ਕਰਾ ਦੇ ਪੱਕੀ ਹੈ ਇਹ, ਪਹਿਲਾਂ ਵੀ ਕੰਮ ਕੀਤਾ ਹੀ ਹੈ, ਹੁਣ ਵੀ ਕੰਮ ਕੱਢ ਹੀ ਦੂ ਮੇਰਾ।